ਜਲੰਧਰ ਵਿਖੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਵੱਲੋਂ ਲੰਘੀ 4 ਅਗਸਤ ਨੂੰ ਨਵੇਂ ਚੁਣੇ ਪ੍ਰਧਾਨ ਦੀ ਤਾਜਪੋਸ਼ੀ ਦਾ ਸਮਾਗਮ ਕੀਤਾ ਗਿਆ। ਇਸ ਮੌਕੇ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਪਹੁੰਚੇ ਫੋਟੋਗ੍ਰਾਫਰਾਂ ਦੇ ਵੱਲੋਂ ਪ੍ਰੋਗਰਾਮ 'ਚ ਜਿੱਥੇ ਸ਼ਮੂਲੀਅਤ ਕੀਤੀ ਗਈ ਤੇ ਉੱਥੇ ਹੀ ਨਵੀਂ ਪੰਜਾਬ ਟੀਮ ਦਾ ਗਠਨ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਦਾ ਕਹਿਣਾ ਹੈ ਕਿ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਜ਼ਮੀਨੀ ਪੱਧਰ ਤੇ ਫੋਟੋਗ੍ਰਾਫਰ ਭਰਾਵਾਂ ਨੂੰ ਜੋੜ ਕੇ ਬਣੀ ਹੈ। ਇਹ ਮੁੱਖ ਦਫ਼ਤਰ ਜਲੰਧਰ ਦੇ ਵਿੱਚ 1952 ਤੋਂ ਫੋਟੋਗ੍ਰਾਫਰਾਂ ਦੀਆਂ ਸਮੱਸਿਆਵਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਤੇ ਉਹਨਾਂ ਦੇ ਮਸਲਿਆਂ ਦੇ ਹੱਲ ਦੇ ਲਈ ਬਣਾਇਆ ਗਿਆ। ਸੂਬੇ ਦਾ ਹਰ ਇੱਕ ਫੋਟੋਗ੍ਰਾਫਰ ਇਸ ਯੂਨੀਅਨ ਦਾ ਮੈਂਬਰ ਹੈ ਤੇ ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ ਦੇ ਬਾਕੀ ਰਹਿੰਦੇ ਸ਼ਹਿਰਾਂ ਦੇ ਵਿੱਚ ਵੀ ਯੂਨਿਟ ਸਥਾਪਿਤ ਕੀਤੇ ਜਾਣਗੇ। ਇਸ ਦੌਰਾਨ ਫੋਟੋਗ੍ਰਾਫਰਾਂ ਨੂੰ ਆ ਰਹੀਆਂ ਦਿੱਕਤਾਂ ਸੰਬੰਧੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਨੂੰ ਵੀ ਮੰਗ ਪੱਤਰ ਸੌਂਪਿਆ ਗਿਆ।
ਇਹਨਾਂ ਦਾ ਤਾਜਪੋਸ਼ੀ ਦਾ ਸਮਾਗਮ ਹੈ। ਸਮਾਗਮ ਵੀ ਆਪਣੇ ਜਲੰਧਰ ਸ਼ਹਿਰ ਦੇ ਵਿੱਚ, ਜਿਹੜਾ ਸਾਡਾ ਦਫ਼ਤਰ 1952 ਤੋਂ ਚੱਲ ਰਿਹਾ, ਉਹਦੇ ਵਿੱਚ ਹੈ। ਬਹੁਤ ਸਤਿਕਾਰਤ ਤੇ ਪੁਰਾਣੀਆਂ ਸ਼ਖਸੀਅਤਾਂ ਜਿਹੜੀਆਂ ਕਿ ਪਿਛਲੇ ਕਈ ਦਹਾਕਿਆਂ ਤੋਂ ਆਪਣੇ ਹਲਕੇ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਸੇਵਾਵਾਂ ਦੇ ਰਹੀਆਂ ਨੇ। ਕੁਝ ਮੇਰੇ ਨੌਜਵਾਨ ਨਵੇਂ ਸਾਥੀ ਵੀ ਮੈਂ ਦੇਖ ਰਿਹਾ ਕਿ ਜਿਹੜੇ ਇਸ ਕਿੱਤੇ ਨਾਲ ਜੁੜੇ ਨੇ। ਅੱਜ ਜਿੱਥੇ ਤੁਸੀਂ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਆਏ ਹੋ, ਉੱਥੇ ਹੁਣ ਮੇਰੇ ਤੋਂ ਪਹਿਲਾਂ ਸਰਨਜੀਤ ਸਿੰਘ ਜੀ ਫੱਗਵਾਲ ਸਾਹਿਬ, ਜਿਹੜੇ ਕਿ ਸਾਡੇ ਪ੍ਰਧਾਨ ਰਹੇ ਨੇ, ਉਹ ਵੀ ਆਪਣੇ ਵਿਚਾਰ ਰੱਖ ਕੇ ਗਏ ਨੇ। ਔਰ garhshankar ਤੋਂ ਚਾਨਾ ਸਾਹਿਬ, ਮੇਰੇ ਉਸਤਾਦ ਜੀ, ਅਸ਼ੋਕ ਸਟੂਡੀਓ ਅਸ਼ੋਕ ਕੁਮਾਰ ਜੀ, ਬਿੱਟੂ ਸਾਹਿਬ ਆਪਣੇ, ਬਾਕੀ ਮੈਂ ਹੋਰ ਸ਼ਖਸੀਅਤਾਂ ਵੀ ਜਾਣੀਆਂ ਹੀ, ਰਟੈਂਡੇ ਤੋਂ ਵੀ ਮੈਂ ਦੇਖ ਰਿਹਾ ਕਿ
ਸਹੂਲਤਾਂ ਦੇਣ ਸੰਬੰਧੀ ਅਣਦੇਖਿਆ ਕੀਤਾ ਜਾਂਦਾ ਹੈ, ਜਦੋਂ ਕਿ ਫੋਟੋਗ੍ਰਾਫਰ ਹਰ ਸਰਕਾਰ ਅਤੇ ਹਰ ਕੰਮ ਵਿੱਚ ਆਪਣਾ ਅਹਿਮ ਰੋਲ ਨਿਭਾਉਂਦੇ ਹਨ। ਜੋ ਸਾਡੀਆਂ ਜਾਇਜ਼ ਮੰਗਾਂ ਨਿਮਨ ਲਿਖਤ ਹਨ, ਇਸ ਪ੍ਰਕਾਰ ਹਨ। ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੀ ਭਲਾਈ ਲਈ ਸਰਕਾਰੀ ਤੌਰ ਤੇ ਇੱਕ ਵੱਖਰਾ ਬੋਰਡ ਬਣਾਇਆ ਜਾਵੇ ਤਾਂ ਕਿ ਸਰਕਾਰ ਅਤੇ ਫੋਟੋਗ੍ਰਾਫੀ ਕਿੱਤਾਕਾਰਾਂ ਵਿੱਚ ਰਾਬਤਾ ਬਣਿਆ ਰਹੇ। ਫੋਟੋਗ੍ਰਾਫੀ ਤੇ ਲੱਗਦਾ ਟੈਕਸ ਬਹੁਤ ਜ਼ਿਆਦਾ ਹੈ, ਜਿਸ ਨੂੰ ਘਟਾ ਕੇ ਅੱਧਾ ਕਰਨ ਵਿੱਚ ਅਹਿਮ ਰੋਲ ਨਿਭਾਇਆ ਜਾਵੇ। ਛੋਟੇ ਫੋਟੋਗ੍ਰਾਫਰ ਜਿਨ੍ਹਾਂ ਦੀ ਸਾਲਾਨਾ ਕਮਾਈ 3 ਲੱਖ ਤੋਂ ਘੱਟ ਹੈ, ਨੂੰ ਟੈਕਸ ਮੁਕਤ ਸਮਾਨ ਦੇਣ ਦਾ ਪ੍ਰਬੰਧ ਕੀਤਾ ਜਾਵੇ। ਇੱਕ ਮੰਗ ਹੈ ਜੀ, ਵਿਆਹ ਸ਼ਾਦੀਆਂ ਦੇ ਸਮਾਗਮਾਂ ਦੇ ਰਾਤ 10 ਵਜੇ ਤੱਕ ਚੱਲਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਫੋਟੋਗ੍ਰਾਫਰ ਨਾਲ ਹੁੰਦੀਆਂ ਲੁੱਟਾਂ ਖੋਹਾਂ ਤੋਂ ਬਚਿਆ ਜਾ ਸਕੇ। ਫੋਟੋਗ੍ਰਾਫਰਸ ਨੂੰ ਸੁਰੱਖਿਆ ਯਕੀਨੀ ਬਣਾਈ ਜਾਵੇ।
ਅੱਜ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਜਲੰਧਰ ਦਫ਼ਤਰ ਦੇ ਵਿੱਚ ਸਾਡੇ ਨਵੇਂ ਚੁਣੇ ਪ੍ਰਧਾਨ ਦੀ ਚੋਣ ਜੋ 4 ਅਗਸਤ ਨੂੰ ਕੀਤੀ ਸੀ, ਉਹਨਾਂ ਦਾ ਤਾਜਪੋਸ਼ੀ ਸਮਾਰੋਹ ਜਲੰਧਰ ਦਫ਼ਤਰ 'ਚ ਹੋ ਰਿਹਾ ਹੈ, ਜਿਹਦੇ ਵਿੱਚ ਕੋਨੇ-ਕੋਨੇ ਤੋਂ ਪੰਜਾਬ ਤੋਂ ਪਹੁੰਚੇ ਫੋਟੋਗ੍ਰਾਫਰਾਂ ਦੇ ਵਿੱਚੋਂ ਨਵੇਂ ਚਿਹਰੇ ਲਏ ਜਾਣਗੇ, ਜੋ ਸਾਡੀ ਜਨਰਲ ਬਾਡੀ ਦੇ ਵਿੱਚ ਆਉਣਗੇ। ਇਸ ਸਮਾਰੋਹ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਸ਼੍ਰੀ ਜੈ ਕਿਸ਼ਨ ਜੀ ਰੋੜੀ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ, ਜਿਹਦੇ ਵਿੱਚ ਸਾਡੇ ਫੋਟੋਗ੍ਰਾਫਰਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਅਸੀਂ ਜੈ ਕਿਸ਼ਨ ਜੀਆਂ ਨੂੰ ਮੰਗ ਪੱਤਰ ਵੀ ਦੇ ਰਹੇ ਹਾਂ। ਸਾਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਸ਼ਹਿਰਾਂ ਚੋਂ ਆਏ ਫੋਟੋਗ੍ਰਾਫਰ ਜਿਹਦੇ ਵਿੱਚ ਹਿੱਸਾ ਲੈ ਰਹੇ ਨੇ ਸਾਡੇ ਅੱਜ ਦਫ਼ਤਰ 'ਚ। ਬਾਕੀ ਪੰਜਾਬ ਦੇ ਵਿੱਚ ਜਿਹੜੇ ਹਿੱਸੇ ਦੇ ਵਿੱਚ ਸਾਡੀਆਂ ਨਹੀਂ ਯੂਨਿਟਾਂ ਹੈਗੀਆਂ, ਅਸੀਂ ਫੋਟੋਗ੍ਰਾਫਰਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰ ਬਣੋ। ਜੋ ਪੰਜਾਬ ਫੋਟੋਗ੍ਰਾਫਰ ਨੇ ਫੋਟੋਗ੍ਰਾਫਰਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਇੱਕ ਬਹੁਤ ਵਧੀਆ ਹਾਲ ਤਿਆਰ ਕੀਤਾ ਹੈ ਜਲੰਧਰ ਦਫ਼ਤਰ ਦੇ ਵਿੱਚ, ਜਿਹਦੇ ਵਿੱਚ ਫੋਟੋਗ੍ਰਾਫਰਾਂ ਨੂੰ ਬਿਲਕੁਲ ਮੁਫਤ ਟ੍ਰੇਨਿੰਗ ਦਿੱਤੀ ਜਾਊਗੀ ਫੋਟੋਗ੍ਰਾਫਰੀ ਦੇ।